ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਬਹੁਤ ਚੰਗੀਆਂ ਤੇ ਸਿਰੇ ਦੀ ਬਲੱਡ ਲਾਈਨ ਦੀਆਂ ਬਸ਼ੇਰੇ ਤੇ ਬਸ਼ੇਰੀਆਂ ਦਿਖਾਉਣ ਲੱਗਿਆ। ਸਾਰੇ ਜਾਨਵਰ ਇੱਕੋ ਫਾਰਮ ਤੇ ਨੇ, ਕਿਤੇ ਫਾਰਮ ਦਾ ਨਾਮ ਸੁਣ ਕੇ ਡਰ ਨਾ ਜਾਇਓ, ਰੇਟ ਮਾਲਕ ਜਾਇਜ਼ ਹੀ ਕਰਦੇ ਆ, ਕਿਉਂਕਿ ਆਪਣੇ ਜੱਟ ਜ਼ਿਮੀਂਦਾਰ ਮਾਤੜ ਭਾਈ ਦਾ ਫਾਰਮ ਆ। ਇਸ ਵੀਡੀਓ 'ਚ ਟੋਟਲ ਤੁਹਾਨੂੰ 5 ਜਾਨਵਰ ਦਿਖਾਵਾਂਗੇ। ਜੇ ਆਪਾਂ ਦੂਜੇ ਵਛੇਰੀ ਦੀ ਗੱਲ ਕਰੀਏ, ਮੱਥੇ ਪਟਾ, ਤਿੰਨ ਪੈਰ ਚਿੱਟੇ, ਇੱਕ ਰੰਗਾ ਨੀਲਾ ਬਣ ਜੂ, ਰਾਜਹੰਸ ਘੋੜੇ ਦਾ ਬੱਚਾ, ਕਾਲੇ ਕਾਂਟੇ ਦਾ ਪੋਤਾ। ਜੇ ਕਿਸੇ ਵੀਰ ਨੇ ਚੰਗਾ ਸਾਹਣ ਬਣਾ ਕੇ ਤਿਆਰ ਕਰਨਾ ਹੋਵੇ, ਰੇਟ ਮਾਲਕਾਂ ਨਾਲ ਫੋਨ ਤੇ ਕਰ ਲਿਓ, ਕੋਈ ਮਸਲਾ ਨਹੀਂ। ਅੱਗੇ ਤੁਹਾਨੂੰ ਤਿੰਨ ਵਛੇਰੀਆਂ ਦਿਖਾਉਣ ਲੱਗਿਆ। ਪਹਿਲੀ ਵਛੇਰੀ ਪੰਜ ਕਲਿਆਣ ਆ, ਮਿਆਲਾਂ ਵਾਲੇ ਸੂਰਜ ਘੋੜੇ ਦੀ ਬੱਚੀ ਆ। ਬਹੁਤ ਸੋਹਣੀ ਆ ਵਛੇਰੀ, ਸ਼ੋਅ ਕੁਆਲਿਟੀ ਦੀ ਆ, ਕੰਨਾਂ ਦੀ ਪੂਰੀ ਸ਼ੌਕੀਨ ਆ। ਜਿਹੜੀ ਅਬਲਖ ਵਛੇਰੀ ਆ, ਉਹ ਰਾਜਹੰਸ ਘੋੜੇ ਦੀ ਆ, ਕਾਲੇ ਕਾਂਟੇ ਦੀ ਪੋਤੀ। ਘੋੜਿਆਂ ਦੇ ਵਿੱਚ ਸਭ ਤੋਂ ਸੋਹਣਾ ਤੇ ਮਜ਼ਬੂਤ ਰੰਗ ਅਬਲਖ ਮੰਨਿਆ ਜਾਂਦਾ। ਤੇ ਲਾਸਟ ਵਾਲੀ ਵਛੇਰੀ ਦੀ ਮਾਰਕਿੰਗ ਆ ਜੀ, ਇੱਕ ਪੈਰ ਚਿੱਟਾ, ਮੱਥੇ ਪਟਾ, ਇਹ ਵੀ ਕਾਲੇ ਕਾਂਟੇ ਦੀ ਪੋਤੀ ਆ। ਜੇ ਕਿਸੇ ਵੀਰ ਨੂੰ ਪੰਜੇ ਜਾਨਵਰਾਂ ਚੋਂ ਕੋਈ ਵੀ ਪਸੰਦ ਆਉਂਦਾ, ਨੰਬਰ ਮਾਲਕਾਂ ਦਾ ਸਕਰੀਨ ਤੇ ਚੱਲਦਾ। ਪਿੰਡ ਸਾਬੋ ਕੀ ਤਲਵੰਡੀ ਕੋਲ ਪੈ ਜਾਂਦਾ ਸਿੰਘਪੁਰਾ, ਜ਼ਿਲ੍ਹਾ ਸਰਸਾ। ਬਾਕੀ ਦੀ ਜਾਣਕਾਰੀ ਤੇ ਰੇਟ ਬਾਰੇ ਗੱਲਬਾਤ ਮਾਲਕਾਂ ਨਾਲ ਫੋਨ ਤੇ ਕਰ ਲਿਓ। ਧੰਨਵਾਦ।